ਗਾਰਡ ਦਾ ਵਾ ਡਰ ਆ ਮੈਨੂੰ ਯਾਰ। ਹੋ ਹੋ ਹੋ, ਇੱਕ ਸੀਸਾ ਇਹ ਦੇਖੋ ਹੈ ਨੀ, ਉਹ ਲੱਗ ਗਿਆ ਥੱਲੇ। ਓਏ ਹੋਏ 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 ਹੋਏ, ਕਿੰਨੀਆਂ ਸੋਹਣੀਆਂ ਕੁੜੀਆਂ ਸੀਗੀਆਂ। ਇਹਨੂੰ ਵੀ ਰਜਾਈ ਚ ਮਾਰ ਦੇਣਾ ਸੀ, ਇਹਨੂੰ ਬੇਦਖਲ ਕਰਤਾ ਜੀ। ਕੱਲੇ ਦੀ ਸਾਈਡ ਤੇ ਕੀਤੇ ਦਾ। ਗਾਇਸ, ਸਟੂਡੀਓ ਕਰਤਾ ਕਲੋਜ਼, ਟਾਈਮ ਪੰਜ ਵੱਜਣ ਵਾਲੇ ਆ। ਤੇ ਬਾਕੀ ਮੈਂ ਚਲਿਆ ਅੱਜ ਘਰ ਨੂੰ ਜਲਦੀ, ਕਿਉਂਕਿ ਅੱਜ ਹੈਗੀ ਆ ਲੋਹੜੀ। ਲੋਹੜੀ ਵੈਸੇ ਆਪਾਂ ਮਨਾਉਣੀ ਤਾਂ ਹੈ ਨਹੀਂ ਆ, ਤੁਹਾਨੂੰ ਪਤਾ ਹੈ ਰੀਜ਼ਨ, ਬਟ ਵੈਸੇ ਮੈਂ ਸੋਚਿਆ ਘਰ ਚੱਲਦੇ ਆ। ਘਰੋਂ ਵੀ ਫੋਨ ਆਇਆ ਸੀ ਬ੍ਰਦਰ ਉਹਨਾਂ ਦੇ ਕਿ ਆ ਜਾ, ਕਹਿੰਦੇ ਘਰ ਕਿਤੇ ਚਲੀਏ ਕੁਛ ਖਾਣ ਪੀਣ। ਮੈਂ ਕਿਹਾ ਚੱਲ ਕੋਈ ਨਹੀਂ, ਆ ਗਿਆ ਫਿਰ ਮੈਂ। ਹਾਂ ਹਾਂ ਹੁਣ ਵੈਸੇ ਵੀ ਟੈਟੂ ਹੈ ਨਹੀਂ ਮੈਨੂੰ ਕੋਈ, ਇੱਕ ਟੈਟੂ ਸੀਗਾ ਸਿਰਫ ਨਾਮ ਲਿਖਣਾ ਆ, ਤੇ ਉਹ ਆਪਾਂ ਕੱਲ੍ਹ ਤੇ ਪੋਸਟਪੋਨ ਕਰਤਾ। ਉਹ ਬੰਦਾ ਵਾਕਫ ਸੀਗਾ, ਉਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਬਾਈ ਕੱਲ੍ਹ ਬਣਾਉਂਦੇ ਆ। ਕਹਿੰਦਾ ਕੋਈ ਨਹੀਂ ਭਾਜੀ ਕੱਲ੍ਹ ਆ ਜਾਂਗੇ। ਮੈਂ ਕਿਹਾ ਚੱਲ ਠੀਕ ਆ, ਤੂੰ ਤਾਂ ਕੰਮ ਹੀ ਓਕੇ ਕਰਤਾ ਸਾਰਾ। ਕੱਲ੍ਹ ਮੋਰਨਿੰਗ ਉਹਦਾ Vlog ਬਣਾ ਕੇ ਤੁਹਾਨੂੰ ਦਿਖਾ ਦਾਂਗੇ ਆਪਾਂ ਕਿਹੜਾ ਟੈਟੂ ਸੀਗਾ। ਬਾਕੀ ਆਪਾਂ ਨਿਕਲ ਚੁੱਕੇ ਹਾਂ। ਗੁਰਦਾਸਪੁਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਉੱਪਰ, ਉਹ ਦੇਖੋ ਗੁੱਡੀਆਂ ਚੜੀਆਂ ਹੋਈਆਂ ਲੋਹੜੀ ਵਾਲੇ ਦਿਨ। ਇਸ ਵਾਰੀ ਵੈਸੇ ਘੱਟ ਗੁੱਡੀਆਂ ਚੜੀਆਂ ਯਾਰ, ਨਹੀਂ ਤੇ ਸ਼ਹਿਰ ਦੇ ਵਿੱਚ ਨਾ ਬਹੁਤ ਗੁੱਡੀਆਂ ਚੜੀਆਂ ਹੁੰਦੀਆਂ ਲੋਹੜੀ ਨੂੰ। ਵੈਸੇ ਮੈਂ ਆਪਣੇ ਬ੍ਰਦਰ ਨੂੰ ਟਾਈਮ ਦਿੱਤਾ ਸੀਗਾ, ਮੈਂ ਕਿਹਾ ਮੈਂ ਨਾ ਸਾਢੇ ਕੁ ਚਾਰ ਤੇਰੇ ਕੋਲ ਪਹੁੰਚ ਜਾਵਾਂਗਾ ਪਿੰਡ, ਬਟ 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 ਮੈਂ ਲੱਗ ਗਿਆ ਟੈਟੂ ਕਰਨ। ਕਿ ਟੈਟੂ ਆ ਗਿਆ ਸੀਗਾ ਇੱਕ ਮੌਕੇ 'ਤੇ, ਸਵੇਰੇ ਦੋ ਟੈਟੂ ਕੀਤੇ ਸੀਗੇ, ਉਸ ਤੋਂ ਬਾਅਦ ਫ੍ਰੀ ਸੀਗਾ ਮੈਂ। ਤੇ ਹੁਣ ਜਦੋਂ ਨਿਕਲਣ ਦਾ ਟਾਈਮ ਆਇਆ ਸੀਗਾ, ਇੱਕ ਹੋਰ ਟੈਟੂ ਆ ਗਿਆ ਸੀਗਾ, ਫਿਰ ਉਹ ਲੱਗ ਗਏ ਬਣਾਉਣ, ਤਾਂ ਕਰਕੇ ਆਪਾਂ ਲੇਟ ਹੋ ਗਏ। ਚਲੋ ਕੋਈ ਗੱਲ ਨਹੀਂ, ਬੁਲਟ ਆਪਣੇ ਤੋਂ ਆਪਾਂ ਡਾਂਦੇ ਹੀ ਜਾਣਾ ਜੇ, ਪਹੁੰਚ ਜਾਣਾ ਟਾਈਮ ਨਾਲ ਹੀ। ਹੂੰ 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 ਵੈਸੇ ਵੀ ਯਾਰ ਚਾਰ ਪੰਜ ਦਿਨ ਤੋਂ ਨਾ ਕੰਮ ਥੋੜ੍ਹਾ ਢਿੱਲਾ ਹੀ ਚੱਲ ਰਿਹਾ ਸਟੂਡੀਓ ਦਾ, ਕਿਉਂਕਿ ਮੌਸਮ ਹੀ ਯਾਰ ਥੋੜ੍ਹਾ ਇੱਦਾਂ ਦਾ ਆ, ਠੰਡ ਬਹੁਤ ਹੁੰਦੀ ਆ ਤੇ ਕਸਟਮਰਾਂ ਦੇ ਦਿਮਾਗ 'ਚ ਵੀ ਇਹੀ ਆ ਕਿ ਠੰਡ ਬਹੁਤ ਆ, ਇਹ ਚੱਕਰ ਆ। ਉਸ ਹਿਸਾਬ ਨਾਲ ਲੋਕੀ ਫਿਰ ਟੈਟੂ ਕਰਵਾਉਂਦੇ ਆ ਨਾ, ਦਿਨ ਦੇ ਵਿੱਚ ਤਿੰਨ ਚਾਰ ਟੈਟੂ ਬਣਾਈਦੇ ਆ, ਨਹੀਂ ਤਾਂ ਜਦੋਂ ਟੋਪ 'ਤੇ ਕੰਮ ਹੁੰਦਾ ਫਿਰ ਤਾਂ ਰੋਟੀ ਖਾਣ ਦਾ ਟਾਈਮ ਨਹੀਂ ਲੱਗਦਾ। ਕੋਈ ਗੱਲ ਨਹੀਂ ਆ, ਥੋੜ੍ਹੇ ਕੁ ਦਿਨ ਬਾਅਦ 'ਚ ਸਾਰਾ ਮੌਸਮ ਓਕੇ ਹੋ ਗਿਆ ਜਦੋਂ ਤੇ ਐਨ ਆਪਣਾ ਕੰਮ ਸਿਰੇ ਦੇ ਹੋਏ ਨਾ, ਫਿਰ ਬਾਬਾ ਜੀ ਦੀ ਮਿਹਰ ਰਹੂਗੀ ਤਾਂ। ਬਾਕੀ ਇਹ ਹੈਗਾ ਸਾਡਾ ਜੇਲ੍ਹ ਰੋਡ ਸ਼ਹਿਰ ਗੁਰਦਾਸਪੁਰ ਦਾ।
ਹੁਣੇ ਮੈਂ ਜਦੋਂ ਟੈਟੂ ਕਰਦਾ ਪਿਆ ਸੀਗਾ, ਫੋਨ ਮੈਂ ਸਾਈਡ 'ਤੇ ਰੱਖ ਕੇ Vlog ਅਪਲੋਡ 'ਤੇ ਲਗਾਇਆ ਸੀਗਾ, ਬਟ ਥੋੜ੍ਹਾ ਕੁ ਹੋ ਗਿਆ ਸੀਗਾ, ਉਹ ਏਟੀ ਫਾਈਵ ਪਰਸੈਂਟ ਹੋ ਗਿਆ ਸੀਗਾ, ਪੰਦਰਾਂ ਕੁ ਪਰਸੈਂਟ ਰਹਿ ਗਿਆ ਸੀਗਾ ਅਪਲੋਡ ਹੋਣ ਵਾਲਾ। ਉਹ ਹੁਣ ਮੈਂ ਜੇਬੇ 'ਚ ਫੋਨ ਪਾਏ ਦਾ, ਨੈੱਟ ਔਨ ਕੀਤੇ ਦਾ, ਹੌਲੀ ਹੌਲੀ ਘਰ ਪੁੱਜਦੇ ਤੱਕ ਆਪਣੀ ਵੀਡੀਓ ਅਪਲੋਡ ਹੋਈ ਨਹੀਂ ਆ ਅੱਜ ਵਾਲੀ। ਕਾਫੀ ਦਿਨ ਤੋਂ ਮੈਂ ਲਗਾਤਾਰ ਵੀਡੀਓ ਪਾ ਰਿਹਾ। ਮੈਂ ਸੋਚੇ ਦਾ ਨਾ ਕਿ ਮੈਂ ਡੇਲੀ vlogging ਕਰਨੀ ਹੈ, ਕੋਈ ਦਿਨ ਮਿਸ ਨਹੀਂ ਹੋਇਆ। ਕਿੰਨੇ ਦਿਨ ਹੋ ਗਏ ਹੁਣ ਡੇਲੀ ਵੀਡੀਓ ਆਉਂਦੀ ਪਈ ਆ ਆਪਣੀ। ਬਾਕੀ ਇੱਦਾਂ ਹੀ ਆਉਂਦੀ ਰਵੇ, ਬਸ ਟਾਈਮ ਲੱਗਦਾ ਰਵੇ ਆਪਣਾ ਵੀਡੀਓ ਐਡੀਟਿੰਗ ਕਰਨ ਦਾ, ਅਤੇ ਆਪਾਂ ਬਣਾ ਬਣਾ ਕੇ ਤੁਹਾਨੂੰ ਦਿਖਾਈ ਜਾਈਏ। ਹੂੰ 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 ਅੱਜ ਪਹਿਲਾਂ ਮੈਂ ਛੁੱਟੀ ਕਰਨ ਲੱਗਾ ਸੀਗਾ ਸਵੇਰੇ, ਬਟ ਫਿਰ ਮੈਨੂੰ ਪਤਾ ਲੱਗਾ, ਮੇਰੇ ਦਿਮਾਗ 'ਚ ਆਇਆ ਕਿ ਅਪੋਇੰਟਮੈਂਟ ਹੈਗੀ ਆ, ਅਤੇ ਉਹੀ ਟਾਈਮ ਫਿਰ ਮੈਂ ਲੇਟ ਉੱਠਿਆ ਸਵੇਰੇ, ਅਤੇ ਬਾਅਦ 'ਚ ਕੋਈ ਦਸ ਕੁ ਵਜੇ ਮੈਨੂੰ ਕਸਟਮਰ ਦੀ ਵੀ ਕਾਲ ਆ ਗਈ ਕਿ ਭਾਅ ਜੀ ਆਪਾਂ ਕਿੰਨੇ ਕੁ ਵਜੇ ਆਈਏ। ਮੈਂ ਕਿਹਾ ਉਹੀ ਟਾਈਮ ਜਿਹੜਾ ਤੁਹਾਨੂੰ ਦਿੱਤਾ ਸੀਗਾ। ਇਸ ਕਰਕੇ ਫਿਰ ਮੈਨੂੰ ਸਟੂਡੀਓ ਆਉਣਾ ਪਿਆ। ਸਵੇਰੇ ਮੁੰਡਾ ਵੀ ਆਇਆ ਸੀਗਾ, ਮੁੰਡੇ ਨੂੰ ਮੈਂ ਜਲਦੀ ਭੇਜਤਾ ਸੀਗਾ। ਮੈਂ ਕਿਹਾ ਜਾ ਤੂੰ ਲੋਹੜੀ ਲੋਹੜੀ ਇੰਜੋਏ ਕਰ, ਕੋਈ ਚੱਕਰ ਨਹੀਂ ਆ, ਅੱਜ ਥੋੜ੍ਹਾ ਜਿਹਾ ਕੰਮ ਮੈਂ ਸਾਂਭ ਲਾਂਗਾ। ਹੂੰ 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 ਉਹ ਵੇਖੋ ਗੁੱਡੀਆਂ ਗੁੱਡੀਆਂ ਬੁੱਗੇ ਗੁੱਡੀਆਂ, ਤੁਹਾਨੂੰ ਗੁੱਡੀਆਂ ਦਿਖਾਉਂਦੇ ਦਿਖਾਉਂਦੇ ਕਿਤੇ ਮੇਰਾ ਨਾ ਗੁੱਡਾ ਬਣ ਜੇ ਇੱਥੇ। ਓਹੋ ਹੋ, ਮਾਮੇ ਖੜੇ ਅੱਗੇ, ਸਾਂਝੇ ਮਾਮੇ ਕਹਿੰਦੇ ਇਹਨੂੰ, ਸਾਂਝੇ ਮਾਮੇ, ਸਾਰਿਆਂ ਦੇ ਮਾਮੇ। ਓਹੋ ਦੇਖੋ ਵਢੋਤੀ ਉਹ ਵੜਦੀ ਕਿਸੇ ਨੇ ਕਿਸੇ ਦੀ ਗੁੱਡੀ। ਇੱਥੇ ਹੁਣ ਬੱਚੇ ਵੀ ਘੁੰਮਣ ਹੋਣੇ ਆ ਕੋਈ ਨਾ ਕੋਈ ਲੁੱਟਣ ਲਈ। ਆਏਗਾ ਕਿਸੇ ਦੇ ਹੱਥ ਵਿਚਾਰੇ ਦੇ। ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀਗੇ ਉਸ ਟਾਈਮ ਤੇ ਤੁਹਾਨੂੰ ਪਤਾ ਜਿਹੜੇ ਪਤੰਗ ਮਿਲਦੇ ਸੀ ਇੱਕ ਰੁਪਏ ਦੇ ਦੋ, ਧੇਲੀ ਰੁਪਏ, ਧੇਲੀ ਕਹਿੰਦੇ ਨਾ, ਧੇਲੀ ਦੇ ਪਤੰਗ ਮਿਲਦੇ ਹੁੰਦੇ ਸੀ ਪੰਜ ਰੁਪਏ ਦੇ ਪੰਜ ਪਤੰਗ। ਇੱਕ ਵੱਡੇ ਹੁੰਦੇ ਸੀ ਜਿਹੜੇ ਪੰਜ ਪੰਜ ਰੁਪਏ ਦੇ, ਦਸ ਦਸ ਰੁਪਏ ਦੇ। ਅਤੇ ਹੁਣ ਉਹੀ ਪਤੰਗ ਕਹਿੰਦੇ ਨਾ, ਨਿੱਕਾ ਜਿਹਾ ਪਤੰਗ ਹੁੰਦਾ ਅਤੇ ਪੰਜ ਰੁਪਏ ਦਾ, ਦਸ ਰੁਪਏ ਦਾ, ਵੱਡੇ ਵੱਡੇ ਪੰਜਾਹ, ਸੌ, ਦੋ ਸੌ, ਪੰਜ ਸੌ। ਹੁਣ ਤਾਂ ਸਿਰੇ 'ਤੇ ਕੰਮ ਗਿਆ ਗੁੱਡਿਆਂ ਵਾਲਾ ਵੀ। ਤਾਂ ਵੀ ਬੁੱਗਿਆ ਤੁਹਾਨੂੰ ਭਜਾਈਏ ਫਿਰ ਅੱਜ ਥੋੜ੍ਹਾ ਬੁਲਟ ਦਿਖਾਈਏ ਤੁਹਾਨੂੰ, ਫਿਰ ਅੱਜ ਥੋੜ੍ਹਾ ਹੀ ਸੀਨ ਦਿਖਾਈਏ ਬੁਲਟ ਦੇ। ਚਲੋ ਫਿਰ ਜ਼ਿਆਦਾ ਨਹੀਂ ਭਜਾਉਣਾ ਆਪਾਂ, ਸੌ ਤੱਕ ਹੀ ਜਾਣਾ ਜੀ, ਕਿਉਂਕਿ ਇਹ ਰੋਡ 'ਤੇ ਸਿੰਗਲ ਰੋਡ ਆ, ਕੋਈ ਵੀ ਕਿਤੋਂ ਵੀ ਆ ਸਕਦਾ।
ਆਹ ਵਾਓ, ਵੇਖਿਆ ਕਿੰਨਾ ਨਜ਼ਾਰਾ ਹੁੰਦਾ ਠੰਡੇ ਠੰਡੇ ਮੌਸਮ ਦੇ ਵਿੱਚ ਬੁਲਟ ਭਜਾਉਣ ਦਾ। ਹੈ ਨਹੀਂ ਸਿੰਗਲ ਰੋਡ ਆ, ਮੈਂ ਤੁਹਾਨੂੰ ਕਹਿਣਾ ਕਿਸੇ ਟਾਈਮ ਕੋਈ ਵੀ ਅੱਗੇ ਆ ਸਕਦਾ। ਜਿਵੇਂ ਇਹਨੇ ਬੇਵਕੂਫ ਨੇ ਇੰਡੀਕੇਟਰ ਨਹੀਂ ਦਿੱਤਾ, ਇਹਦਾ ਹੁਣ ਹੋਣਾ ਹੀ ਨਹੀਂ ਇੰਡੀਕੇਟਰ, ਇੱਧਰ ਨੂੰ ਘੁਮਾਉਣ ਡੇ ਸੀ। ਇੱਥੇ ਵੀ ਬੜੇ ਪਤੰਗ ਚੜੇ ਹੋਏ ਆ ਅੱਜ, ਗੁੱਡੀਆਂ ਗੁੱਡੀਆਂ ਦੇਖਣੀਆਂ ਸਾਨੂੰ, ਗੁੱਡੀਆਂ ਹੀ ਗੁੱਡੀਆਂ। ਵੇਖੋ ਓਏ, ਆਪਣੇ ਸ਼ਹਿਰ ਤਾਰਾਗੜ੍ਹ ਦੇ ਵਿੱਚ ਵੀ ਗੁੱਡੇ ਚੜੇ ਹੋਣੇ ਆ ਬਹੁਤ ਜ਼ਿਆਦਾ, ਕਿਉਂਕਿ ਉੱਥੇ ਵੀ ਲੋਕੀ ਇਸ ਚੀਜ਼ ਨੂੰ ਕਾਫੀ ਜ਼ਿਆਦਾ ਇੰਜੋਏ ਕਰਦੇ ਆ। ਖੜ ਜੋ ਖੜ ਜੋ, ਇੰਨੀ ਤੇਜ਼ ਮੈਂ ਬੁਲਟ ਚਲਾਉਣਾ ਤੇ ਤਾਂ ਹੀ ਮੇਰਾ ਫਿਊਲ ਨਾ ਬਹੁਤ ਜਲਦੀ ਉੱਡ ਜਾਂਦਾ। ਵੇਖ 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 ਕਿੱਦਾਂ ਦੌੜ ਲਾਈ ਆ, ਕਿੱਦਾਂ ਦੌੜ ਲਾਈ ਆ ਗੁੱਡੇ ਲੁੱਟਣ ਦੀ। ਵੇਖ ਵੇਖ ਕਿੱਦਾਂ ਦੌੜ ਲਾਈ ਆ, ਕਿੱਦਾਂ ਦੌੜ ਲਾਈ ਆ ਗੁੱਡੇ ਲੁੱਟਣ ਦੀ। ਕਿਊਟ ਜਿਹਾ ਬੱਚਾ ਸੀਗਾ ਯਾਰ, ਕਿੱਦਾਂ ਵੇਖਿਆ ਉਹਨੇ ਮੇਰੇ ਵੱਲ। ਗਾਇਸ, ਇੱਕ ਚੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ Daily vlog ਤੁਹਾਨੂੰ ਕਿੱਦਾਂ ਦੇ ਲੱਗ ਰਹੇ ਆ, ਇੰਜੋਏ ਕਰਦੇ ਪਏ ਹੋ, ਮਜ਼ਾ ਆਉਂਦਾ Vlog ਦੇਖਣ ਦਾ? ਬਾਕੀ ਕੋਈ ਗੱਲ ਨਹੀਂ, ਕੱਲ੍ਹ ਹੈਗਾ ਸੰਡੇ ਤੇ ਮੇਰੇ ਮਾਈਂਡ ਦੇ ਵਿੱਚ ਕੁਛ ਨਾ ਕੁਛ ਚੱਲ ਰਿਹਾ ਕਿ ਕੱਲ੍ਹ ਮੈਂ ਕਰਨੀ ਆ ਛੁੱਟੀ ਸੰਡੇ ਵਾਲੇ ਦਿਨ ਦੀ, ਤੇ ਕੱਲ੍ਹ ਮੈਂ ਸੋਚ ਰਿਹਾ ਕਿਤੇ ਘੁੰਮਣ ਚੱਲੀਏ ਤੇ ਤੁਹਾਨੂੰ ਬਾਹਰ ਦਾ ਵਿਊ ਦਿਖਾਈਏ ਵਧੀਆ ਜਿਹਾ, ਪਹਾੜਾਂ ਦੇ ਵਿੱਚ ਲੈ ਕੇ ਚੱਲੀਏ, ਘੈਂਟ ਘੈਂਟ Vlog ਬਣਾ ਕੇ ਆਈਏ। ਤੇ ਜੇ ਮੇਰਾ ਪਲਾਨ ਤੇ ਉੱਦਾਂ ਮੇਰਾ ਨੱਬੇ ਪਰਸੈਂਟ ਪੱਕਾ ਆ, ਦਸ ਪਰਸੈਂਟ ਮੈਂ ਕਿਸੇ ਨੂੰ ਆਪਣੇ ਨਾਲ ਰੈਡੀ ਕਰਨਾ ਜਾਂ ਆਪਣੇ ਬ੍ਰਦਰ ਨੂੰ ਲੈ ਜਾਵਾਂਗਾ, ਕਿਸੇ ਨੂੰ ਲੈ ਜਾਵਾਂਗਾ, ਕਿਉਂਕਿ ਇਕੱਲਾ ਮੈਂ ਸੋਚਿਆ ਕਿ ਚਲੋ ਨਾਲ ਕੋਈ ਹੋਏਗਾ ਬੰਦਾ ਗੱਲਾਂ ਪਤਾ ਕਰਦੇ ਚੱਲ ਜਾਂਦਾ। ਇਕੱਲਾ ਵੀ ਮੈਂ ਜਾ ਸਕਦਾ, ਕੋਈ ਚੱਕਰ ਨਹੀਂ, ਇਸ਼ੂ ਨਹੀਂ ਇਸ ਚੱਕਰ ਦਾ। ਨਹੀਂ ਕੋਈ ਜਾਏਗਾ ਫਿਰ ਇਕੱਲੇ ਹੀ ਚੱਲ ਜਾਂਗੇ ਆਪਾਂ, ਕੋਈ ਚੱਕਰ ਨਹੀਂ ਆ। ਕੱਲ੍ਹ ਜਾਣਾ ਜ਼ਰੂਰ ਆਪਾਂ ਸੰਡੇ ਵਾਲੇ ਦਿਨ ਨਾ ਕਿਤੇ ਨਾ ਕਿਤੇ। ਯਾਰ ਮੈਨੂੰ ਤੇ ਹੁਣ ਯਾਦ ਆਇਆ, ਮੈਂ ਤੁਹਾਨੂੰ ਪ੍ਰੋਮਿਸ ਕਰਤਾ ਕਿ ਮੈਂ ਕੱਲ੍ਹ ਜਾਵਾਂਗਾ ਕਿਤੇ ਘੈਂਟ ਜਿਹਾ Vlog ਬਣਾਉਣ, ਕੱਲ੍ਹ ਛੁੱਟੀ ਕਰਕੇ ਸੰਡੇ ਨੂੰ ਬਾਹਰ ਕਿਤੇ ਘੁੰਮਣ ਚੱਲਾਂਗੇ। ਬਟ ਮੈਂ ਹੁਣੇ ਹੁਣੇ ਸੱਚ ਕਿਸੇ ਨੂੰ ਕਹਿ ਗਿਆ ਸੀ ਕਿ ਮੈਂ ਬਈ ਕੱਲ੍ਹ ਤੇਰੇ ਟੈਟੂ ਬਣਾ ਦਾਂਗਾ, ਜਿਹੜਾ ਹੁਣ ਆ ਰਿਹਾ ਸੀਗਾ ਚੱਕਰ ਪੈ ਜਾਣਾ ਬਈ, ਗੋਲ ਮਟੋਲ ਹੋਏ ਨਾ ਸਾਰਾ ਕੰਮ, ਕੀ ਕੀਤਾ ਜਾਏ ਹੁਣ। ਹੂੰ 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 ਚਲੋ ਕੋਈ ਗੱਲ ਨਹੀਂ ਆ, ਆਪਾਂ ਮੁੰਡੇ ਨੂੰ ਕਹਿ ਦਾਂਗੇ ਕਿ ਤੂੰ ਕੱਲ੍ਹ ਦੁਕਾਨ ਤੇ ਆ ਜਾ, ਦੁਕਾਨ ਖੋਲ੍ਹ ਲਾ, ਉਹਦੇ ਮੁੰਡੇ ਦੇ ਟੈਟੂ ਬਣਾ ਦੀ, ਆਪਾਂ ਛੁੱਟੀ ਕੱਢ ਹੀ ਲੈਣੀ ਆ, ਕਿਉਂਕਿ ਹੁਣ ਪ੍ਰੋਮਿਸ ਕਰਤਾ Vlog ਦੇ ਵਿੱਚ ਤੇ ਜੇ ਉਹ ਚੀਜ਼ ਬੋਲੀ ਜਾਏ ਤੇ ਉਹ ਪੂਰੀ ਕਰਨੀ ਸਾਡਾ ਫਰਜ਼ ਬਣਦਾ, ਕਿਉਂ ਬੱਗਿਓ? ਬਾਕੀ ਬਸ ਕੋਈ ਚੱਕਰ ਨਾ ਪੈ ਜੇ ਕੱਲ੍ਹ ਦਾ, ਹੋਰ ਕੋਈ ਗੱਲ ਨਹੀਂ ਆ। ਹੂੰ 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 ਹੂੰ। ਕਿੰਨਾ ਘੈਂਟ ਮੌਸਮ ਬਣਿਆ ਹੋਇਆ, ਗੁਰਦਾਸਪੁਰ ਧੁੱਪ ਚੜ੍ਹੀ ਦੀ, ਇੱਥੇ ਵੇਖੋ ਧੁੰਦ ਹੀ ਧੁੰਦ ਪਈ ਹੋਈ ਆ।
ਇੱਥੇ ਵੀ ਗੁੱਡੇ ਵਾਹਵਾ ਚੜੇ ਹੋਏ ਆ। ਇੱਕ ਸੈਕਿੰਡ, ਉਹ ਦੇਖੋ ਲੱਭੇ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਵਾਹਵਾ ਗੁੱਡੇ ਚੜੇ ਹੋਏ ਆ ਇੱਥੇ ਵੀ। ਉਹ ਦੇਖੋ ਬੁੱਗਿਓ, ਇੱਥੇ ਚੜੇ ਦੇ ਉਹ ਗੁੱਡੇ, ਇੱਥੇ ਪੇਦੇ ਪੇਚੇ ਦੀਨਾਨਗਰ ਸ਼ਹਿਰ ਦੇ ਵਿੱਚ। ਉਹ ਮੁੰਡਾ ਬੱਸ ਦੇ ਵਿੱਚ ਕਿੱਦਾਂ ਤਾਂ ਨੂੰ ਵੇਖਣ ਡਿਆ ਗੁੱਡੇ ਚੜੇ ਦੇ। ਇੱਕ ਸੈਕਿੰਡ ਦੇਖਦਾ ਜੇ ਲੱਭਦਾ ਇਹਦੇ। ਉਹ ਦੇਖੋ, ਇਹ ਇੰਜੋਏ ਕਰਦਾ ਪਿਆ ਹੋਣਾ ਬੱਸ ਦੇ ਵਿੱਚ ਬਹਿ ਬਹਿ ਕੇ ਦੇਖਣ ਡਿਆ ਹੋਣਾ। ਇਹਦੇ ਦਿਮਾਗ 'ਚ ਇਹੀ ਹੋਣਾ ਕਿ ਯਾਰ ਮੈਂ ਨਹੀਂ ਗੁੱਡੇ ਚਾੜੇ ਅੱਜ, ਬਸ ਦੇਖੀ ਜਾ ਉੱਪਰ ਧੂਣ ਕਰਕੇ। ਉਹ ਦੇਖੋ ਗੁੱਡੇ ਲੁੱਟਣ ਡਿਆ ਇਸੇ ਜਵਾਕ, ਕਮਾਲ ਆ। ਅੱਗੇ ਫੋਰਚੂਨਰ ਨਾ ਵਿਰਲੀ ਵਿਰਲੀ ਲੱਭਦੀ ਹੁੰਦੀ ਸੀ, ਹੁਣ ਲੋਕਾਂ ਕੋਲ ਪੈਸਾ ਹੀ ਇੰਨਾ ਆ ਗਿਆ ਦਾ, ਦਿਨ 'ਚ ਪਤਾ ਨਹੀਂ ਕੋਈ ਪੰਜ ਸੱਤ ਦਸ ਤੇ ਲੱਭ ਹੀ ਜਾਂਦੀਆਂ। ਸਵੇਰੇ ਵੀ ਦੋ ਤਿੰਨ ਲੱਭੀਆਂ ਸੀ। ਸਾਈਡ ਤੇ ਚਲੋ ਕਾਫੀ ਹੁੰਦੀਆਂ ਗੁਰਦਾਸਪੁਰ। ਬੜਾ ਗੁੱਡਾ ਚੜ੍ਹੇ ਦਾ ਸੀ ਯਾਰ। ਉਹ ਦੇਖੋ, ਤੁਹਾਨੂੰ ਚਲੋ ਅੱਛਾ ਲੱਭਣਾ ਨਹੀਂ ਆ, ਫਿਰ ਵੀ ਜ਼ੂਮ ਕਰਕੇ ਚੈੱਕ ਕਰਾਉਣਾ ਵਾ। ਉਹ ਦੇਖੋ ਹੂੰ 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 ਕਿੱਦਾਂ ਮਾਰਕੀਟ ਦੇ ਰਸ ਪਿਆ ਹੋਇਆ। ਇਹ ਲੱਗੀ ਆ ਇਹਦੇ ਖਾਣ ਪੀਣ ਇੰਜੋਏ ਕਰਨ। ਓਹੋ, ਜਾਈਏ ਯਾਰ ਆਪਾਂ ਅੰਦਰ ਤੋਂ ਕੱਢੀਏ ਅੱਗੇ, ਕਿਉਂ ਆਪਾਂ ਅੱਗੇ ਲੇਟ ਹੋ ਰਹੇ ਹਾਂ। ਹੂੰ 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 ਉਹ ਤੇਰੀ ਕਿਸੇ ਬੱਸ ਵਾਲਾ ਫਿਰ ਮਗਰ ਲਵਾ ਹੀ ਦਿੱਤਾ ਸਾਨੂੰ ਉਹਨੇ। ਬੜੀ ਗੁੱਡੀ ਚੜ੍ਹੀ ਆ ਦੀਨਾਨਗਰ, ਬਹੁਤ ਜ਼ਿਆਦਾ। ਪਿੱਛੇ ਕਿੰਨੀਆਂ ਸੀ, ਇੱਥੇ ਹੋਰ ਜ਼ਿਆਦਾ ਹੋ ਗਈਆਂ ਸੀ। ਉਹ ਦੇਖੋ ਉੱਪਰ ਕਿੰਨੀਆਂ ਇੱਧਰ, ਤੇਰੀ ਕਿਤੇ। ਪਿੱਛੇ ਤੋਂ ਮੁੰਡੇ ਆ ਸ਼ਾਇਦ ਮੈਨੂੰ ਆਵਾਜ਼ਾਂ ਦੇਣ ਡੇ ਆ, ਬਟ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਹੁਣ ਮੈਂ ਲੰਘ ਜਾਣਾ। ਉਹਨਾਂ ਨੂੰ ਪੁੱਛਣਾ ਸੀਗਾ ਸ਼ਾਇਦ ਕੁਛ ਕੈਮਰੇ ਬਾਰੇ ਜਾਂ YouTube channel ਬਾਰੇ। ਹੂੰ ਹੂੰ ਚਲੋ ਕੋਈ ਨਹੀਂ। ਇੱਥੇ ਵੀ ਹੈਗੇ ਆ ਗੁੱਡੇ ਬਹੁਤ ਚੜੇ ਹੋਏ ਆ ਯਾਰ ਸਾਈਡ ਦੀਨਾਨਗਰ 'ਚ। ਦੀਨਾਨਗਰ ਵਾਲੇ ਨਜ਼ਾਰੇ ਲੈ ਰਹੇ ਹੋ ਤੁਸੀਂ, ਨਜ਼ਾਰੇ ਨਜ਼ਾਰੇ। ਹੂੰ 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 ਉਹ ਸਾਲਾ ਫੋਨ ਚਲਾਉਣ ਡਿਆ ਅੰਦਰ ਬਹਿ ਕੇ, ਸ਼ੋਰ ਸੀਟ ਗਈ ਆ। ਕੈਮਰਾ ਲੱਗਿਆ ਹੋਇਆ ਨਾ, ਦੇਖ ਲਓ ਇਹੋ ਜਿਹੀਆਂ ਚੀਜ਼ਾਂ ਰਿਕਾਰਡ ਹੋ ਜਾਂਦੀਆਂ ਵਿੱਚ। ਨਹੀਂ ਤਾਂ ਹਰ ਇਨਸਾਨ ਦੇ ਨਾਲ ਡੇਲੀ ਰੂਟੀਨ ਦੇ ਵਿੱਚ ਨਾ ਕਾਫੀ ਕੁਛ ਮਿਲਦਾ ਦੇਖਣ ਨੂੰ, ਜਦੋਂ ਵੀ ਕੋਈ ਰੋਡ ਤੇ ਜਾਂਦਾ ਨਾ ਬਾਈਕ ਚਲਾਉਣ ਲਈ। ਲੋ ਵੀ ਬੁੱਗੇ ਪਹੁੰਚ ਗਏ ਆਪਾਂ ਆਪਣੇ ਸ਼ਹਿਰ ਤਾਰਾਗੜ੍ਹ। ਬਾਕੀ ਪਿੱਛੇ ਕਿਤੇ ਟ੍ਰੈਫਿਕ ਨਹੀਂ ਮਿਲੀ, ਇੱਥੇ ਜ਼ਰੂਰ ਮਿਲਣੀ ਆ। ਓਏ ਹੋਏ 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 ਹੋਏ, ਖੜ ਜਾ, ਕਿੰਨੀਆਂ ਸੋਹਣੀਆਂ ਕੁੜੀਆਂ ਸੀਗੀਆਂ। ਤੁਹਾਨੂੰ ਪਤਾ ਪਿੱਛੇ ਮੈਨੂੰ ਕਿਤੇ ਵੀ ਟ੍ਰੈਫਿਕ ਨਹੀਂ ਮਿਲੀ ਤੇ ਮੈਂ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਗੁਰਦਾਸਪੁਰੋਂ ਤਾਰਾਗੜ੍ਹ ਲਗਾਤਾ ਬੁਲਟ। ਇੱਥੇ ਸਾਨੂੰ ਇੰਨਾ ਰਸ਼ ਮਿਲਿਆ, ਇੱਥੇ ਆਪਣਾ ਟਾਈਮ ਬਹੁਤ ਬਣਾਉਣਾ, ਆਪਣਾ ਬੁਲਟ ਲੰਘ ਜੂਗਾ ਯਾਰ, ਲੰਘ ਜੂਗਾ, ਲੰਘਾਣੇ ਪੈਣਾ। ਲੰਘ ਗਿਆ ਲੰਘ ਗਿਆ ਲੰਘ ਗਿਆ, ਉਹ ਲੰਘਾ ਕੇ ਅੱਗੇ ਕੀ ਖਟਿਆ, ਆਪਾਂ ਫਿਰ ਫਸ ਗਏ ਸ਼ਾਇਦ। ਹੂੰ ਉਹ ਤੇਰੀ ਕਿਤੇ ਮੈਨੂੰ ਪਤਾ ਹੁੰਦਾ ਇੰਨਾ ਰਸ ਆ, ਮੈਂ ਪਿੰਡਾਂ 'ਚ ਵਾੜ ਦਿੰਦਾ। ਦੇਖੀਏ ਕੀ ਮਾਹੌਲ ਆ ਉੱਧਰ, ਕਿੱਥੋਂ ਕੱਢਦਾ ਪਿਆ। ਉਹ ਸ਼ਿਟ ਬੇਬੀ, ਬਹੁਤ ਪੰਗਾ ਪੈ ਚੁੱਕਿਆ, ਉੱਥੋਂ ਆਪਣਾ ਬੁਲਟ ਨਹੀਂ ਲੰਘਣਾ। ਕੀ ਕੀਤਾ ਜਾਏ ਹੁਣ, ਇੱਥੇ ਵੇਟ ਕੀਤੀ ਜਾਏ, ਲੇਟ ਕਰਵਾ ਹੀ ਦਿੰਦਾ ਰੱਬ, ਕਹਿੰਦੇ ਰੱਬ ਦੇ ਹੱਥ ਆ ਜੋ ਵੀ ਹੈਗਾ। ਸਾਰੇ ਕੱਢੇ ਕੱਢਦੇ ਮੈਂ ਵੀ ਕੱਢ ਕੇ ਵੇਖਾਂ, ਹੁਣ ਸ਼ੀਸ਼ੇ ਦਾ ਡਰ ਆ ਯਾਰ, ਸ਼ੀਸ਼ਾ ਨਾ ਭੱਜ ਜੇ ਆਪਣਾ। ਕੱਢ ਕੇ ਅੱਗੇ ਕਿੱਥੇ ਲਾਉਣਾ, ਅੱਗੇ ਜਗ੍ਹਾ ਹੀ ਨਹੀਂ ਤੇ ਵੇਟ ਹੀ ਕਰ ਦਿੰਦੇ ਯਾਰ, ਕੋਈ ਚੱਕਰ ਨਹੀਂ, ਕਾਹਲੀ ਕਿਉਂ ਕਰਨੀ, ਘੜੀ ਜਾਣਾ ਹੁਣ। ਉੱਦਾਂ ਵੀ ਮੈਨੂੰ ਚਾਲੀ ਤੋਂ ਪੰਤਾਲੀ ਮਿੰਟ ਲੱਗਦੇ ਜੇ ਮੈਂ ਪਿੱਛੋਂ ਆਉਂਦਾ ਆਰਾਮ ਨਾਲ। ਹਾਂ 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 ਰਸ਼ ਪੈਂਦਾ ਪਤਾ ਕਿਸ ਚੱਕਰ ਦਾ ਮੇਰੇ ਹਿਸਾਬ ਨਾਲ। ਇਹ ਗੱਡੀ ਹੈ ਨਾ ਜਿਹੜੀ ਆ ਖੜੋਤੇ ਦੀ ਆਈ ਵਾਲੀ ਵਾਈਟ, ਇਹਦੇ ਵਿੱਚ ਕੋਈ ਡਰਾਈਵਰ ਨਹੀਂ ਹੈਗਾ, ਤੇ ਸਾਰੇ ਵਿੱਚ ਕੋਈ ਡਰਾਈਵਰ ਨਹੀਂ ਹੈਗਾ, ਤੇ ਸਾਲਾ ਗੱਡੀ ਖਿਲਾਰ ਕੇ ਤੇ ਆਪੇ ਪਤਾ ਨਹੀਂ ਕਿੱਧਰ ਚੱਲ ਗਿਆ। ਸਹੀ ਰਸ ਪੈਂਦਾ ਸੀ। ਹੁਣ ਮੈਂ ਪਿੱਛੇ ਵੀ ਨਹੀਂ ਜਾ ਸਕਦਾ, ਨਹੀਂ ਤਾਂ ਮੈਂ ਪਿੱਛੋਂ ਦੀ ਵਾੜ ਦੇਣਾ ਸੀ ਗਲੀਆਂ ਗੁਲੀਆਂ 'ਚ। ਡਰਾਈਵਰ ਦੇ ਨਹੀਂ ਇੱਥੇ, ਵੈਸੇ ਲਾ ਲੈਂਦੇ ਹਾਂ ਪੰਗਾ, ਫਿਰ ਲੈ ਹੀ ਲੈਂਦੇ ਹਾਂ। ਤਾਂ ਘੜੀਟ ਵੱਜੇਗੀ ਇਹਦੇ ਤੇ ਵੱਜੇ ਫਿਰ ਸਾਲਾ ਲੈ ਗਾੜ ਵੱਜੇ ਨਾ ਉਹਦੇ ਨਾਲ, ਪੰਗੇ ਬੜੇ ਆ ਇਹਦੇ।
ਉਹ ਪੱਥਰ ਆ ਨਾ ਯਾਰ ਇੱਧਰ ਸੱਜੇ ਬੰਨੇ, ਆਪਣੇ ਲੈਗ ਗਾਰਡ ਨਾਲ ਬਚ ਸਕਦਾ, ਕਾਹਨੂੰ ਨੁਕਸਾਨ ਕਰਵਾਉਣਾ ਆਪਣੇ ਬੁਲਟ ਦਾ ਯਾਰ। ਅੱਗੇ ਬਹੁਤ ਮਹਿੰਗਾ ਹੋ ਗਿਆ ਹੁਣ ਬੁਲਟ। ਓਏ ਠੀਕ ਹੈ ਠੀਕ ਆ, ਸਮਾਂ ਦੇ ਮਗੜੀ। ਓ ਇੱਧਰੋਂ ਕੱਢ ਲਾ, ਇਹਦੇ ਵਾਲਾ ਨਿਕਲ ਜਾਣਾ ਮੇਰੇ ਹਿਸਾਬ ਨਾਲ ਤੇ। ਨਿਕਲ ਤਾਂ ਫਿਰ ਮੇਰੇ ਵਾਲਾ ਵੀ ਜਾਊਗਾ ਸ਼ਾਇਦ। ਚਲੋ ਫਿਰ ਦੇਖ ਹੀ ਲੈਂਦੇ ਹਾਂ। ਲੈਗ ਗਾਰਡ ਦਾ ਵਾ ਡਰ ਆ ਮੈਨੂੰ ਯਾਰ। ਹੋ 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 ਇੱਕ ਸ਼ੀਸ਼ਾ ਇਹ ਦੇਖੋ ਹੈ ਨੀ, ਉਹ ਲੱਗ ਗਿਆ ਥੱਲੇ, ਲੱਗ ਗਿਆ ਥੱਲੇ, ਲੱਗ ਗਿਆ ਥੱਲੇ। ਚਲੋ ਬਚਾਅ ਹੋ ਗਿਆ, ਸ਼ੀਸ਼ਾ ਰਗੜ ਹੋ ਗਿਆ ਜੀ, ਤਾਂ ਹੀ ਨਹੀਂ ਮੈਂ ਕੱਢਣ ਡਿਆ ਸਾਲਾ। ਚਲੋ ਕੋਈ ਗੱਲ ਨਹੀਂ ਯਾਰ, ਬਚਾਅ ਹੀ ਹੋ ਗਿਆ। ਇੱਥੋਂ ਹੁਣ ਲੰਘਣਾ ਨਹੀਂ ਸਾਲਾ, ਪੰਗਾ ਹੀ ਆ। ਇੰਨਾ ਰਸ਼ ਕਿੱਥੋਂ ਹੋ ਗਿਆ ਤਾਰਾਗੜ੍ਹ ਦੇ ਵਿੱਚ? ਲੋਕੀ ਗੱਡੀਆਂ ਖਿਲਾੜ ਕੇ ਪਤਾ ਨਹੀਂ ਕਿੱਥੇ ਚੱਲ ਜਾਂਦੇ ਆ। ਗੱਡੀ 'ਚ ਵੀ ਨਹੀਂ ਕੋਈ ਨਹੀਂ ਕੋਈ ਇਹਨਾਂ ਦੇ ਚਲਾਨ ਚਾਹੀਦੇ ਆ, ਜਾਂ ਗੱਡੀਆਂ ਬੰਦਾ ਚੱਕ ਕੇ ਲੈ ਜੇ, ਪੁਲਿਸ ਵਾਲਿਆਂ ਨੂੰ ਚਾਹੀਦਾ। ਇਹ ਕਿੱਧਰੋਂ ਆਉਣ ਡਿਆ? ਕਿਹੜਾ ਰਸਤਾ ਬਣਾਇਆ ਤੈਨੂੰ? ਰਸਤਾ ਮਿਲਿਆ ਸਾਨੂੰ, ਚਲੋ ਵੀ। ਹੂੰ ਹੂੰ ਬੁਲਟ ਥੱਲੇ ਲੱਗ ਗਿਆ ਸੀ ਅੱਗੇ ਯਾਰ, ਦੇਖਣਾ ਪੈਣਾ ਘਰ ਜਾ ਕੇ ਕਿ ਨੁਕਸਾਨ ਨਾ ਹੋਇਆ ਹੋਵੇ, ਪੱਥਰ ਨਾਲ ਲੱਗਿਆ ਹੋਣਾ ਸਲੈਂਸਰ। ਹੂੰ ਹੂੰ ਇੰਨਾ ਰਸ਼ ਯਾਰ ਲੋਹੜੀ ਵਾਲੇ ਦਿਨ, ਕੀ ਹੋ ਗਿਆ ਸਾਈਡ ਦੇ ਵਿੱਚ? ਹਟ ਜਾਓ ਯਾਰ ਬੁੱਗਿਓ, ਮੁੱਕ ਗਿਆ। ਹਾਂ I think ਇੱਥੋਂ ਤੱਕ ਹੀ ਆ, ਨਹੀਂ ਹੈਗਾ ਅਜੇ। ਇਹ ਆਪਣੇ ਚਾਚੇ ਦਾ ਮੁੰਡਾ ਜਿਹਨੂੰ ਮੈਂ ਹੱਥ ਦੇਣ ਡਿਆ ਸੀਗਾ। ਬਸ ਹੁਣ ਫੜਿਓ ਬੁਲਟ ਨੂੰ। ਇਹ ਬੋਲੇ ਇੰਨੀ ਟ੍ਰੈਫਿਕ ਹੀ ਯਾਰ ਅੱਜ ਸਾਈਡ 'ਚ, ਪਤਾ ਨਹੀਂ ਕੀ ਚੱਕਰ ਆ। ਬਾਜ਼ਾਰ ਫੁੱਲ ਹੋਏ ਪਏ ਆ ਨਾ, ਸ਼ਾਇਦ ਉਹਦੇ ਕਾਰਨ। ਕਈ ਯਾਰ ਰੋਡ ਤੇ ਗੱਡੀਆਂ ਖਿਲਾੜ ਕੇ ਭੈਣ ਚੋ ਉਤਰ ਕੇ ਤੇ ਆਪੇ ਬਾਜ਼ਾਰ ਘੁੰਮਣ ਹੁੰਦੇ ਆ, ਉਹਦਾ ਵੀ ਪੰਗਾ ਹੀ ਹੁੰਦਾ ਨਾ। ਮੇਰਾ ਸ਼ੀਸ਼ਾ ਲੂਜ਼ ਹੋ ਗਿਆ ਵੇਖੋ, ਇਹਨੂੰ ਕੱਸਣੇ ਪੈਣਾ ਘਰ ਜਾ ਕੇ ਹੁਣ। ਐਲ ਕੀ ਮੇਰੇ ਕੋਲ ਹੋਣੀ ਨਹੀਂ ਆ, ਪੰਗਾ ਪੈ ਜਾਣਾ ਉਹਦਾ। ਦੇਖਦੇ ਮੈਂ ਘਰ ਜਾ ਕੇ ਕੋਈ ਜੁਗਾੜੂ ਲਾਉਂਦੇ ਆ। ਉਹ ਦੇਖੋ ਡੰਡੇ ਏਦਾਂ ਉੱਡਦੇ ਆ, ਸਾਲਾ ਚਲਾਣਾ ਹੀ ਨਹੀਂ ਤੇਜ਼ ਇਹਦੇ। ਪੰਜ ਵੱਜ ਕੇ ਦੋ ਮਿੰਟ ਹੋ ਗਏ ਆ। ਮੈਂ ਬੜਾ ਗੈਸ ਮਾਰਿਆ ਸੀਗਾ ਪੰਜ ਦਾ ਕਿ ਪੰਜ ਤੱਕ ਆਪਾਂ ਪਹੁੰਚ ਜਾਣਾ ਪਿੰਡ, ਬਟ ਨਹੀਂ, ਜੋ ਰੱਬ ਨੂੰ ਮਨਜ਼ੂਰ ਆ। ਸ਼ੀਸ਼ਾ ਯਾਰ ਬਹੁਤਾ ਲੂਜ਼ ਹੋ ਗਿਆ ਓਏ, ਹਿੱਲਣ ਡਿਆ ਬਹੁਤ। ਚਲੋ ਕਰਦੇ ਇਹਨੂੰ ਘਰ ਜਾ ਕੇ ਸਾਡੇ ਯਾਰ, ਚਲੀਏ ਹੁਣ ਆਪਾਂ। ਸਾਲਾ ਸਾਈਡ ਹੀ ਨਹੀਂ ਦੇਣ ਡਿਆ। ਗੱਡੀ 'ਚ ਬੈਠੇ ਦਾ ਕਿ ਜਹਾਜ਼ 'ਚ, ਪਿਓ ਵਾਲਾ ਰੋਡ ਸਮਝੇ ਦਾ ਨੇ। ਹਾਂ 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 ਹੁਣ ਉਹਨੂੰ ਮੈਂ ਤੰਗ ਕਰਨਾ, ਅੱਗੇ ਖਲਾ ਲਾ ਕੇ ਨਾ ਬੁਲਟ ਦੇ ਸਾਈਡ ਨੂੰ ਨਹੀਂ ਦੇਣੀ ਹੁਣ ਮੈਂ, ਵੀ ਖੜ ਜਿਓ ਤੁਸੀਂ। ਇਹਨੇ ਪਹਿਲਾਂ ਹੀ ਮੁੜ ਜਾਣਾ ਤੇ ਨਹੀਂ ਨੇੜੀ ਚੰਗੀ ਪਟਣੀ ਇਹਦੀ। ਹੁਣ ਮੈਂ ਤੰਗ ਬੜਾ ਬਹੁਤ ਕਰਨਾ ਇਹਨੂੰ। ਮੈਂ ਮੈਂ ਏਦਾਂ ਹੀ ਕਰਦਾ ਹੁੰਦਾ, ਜਿਹੜੇ ਨਹੀਂ ਨਾ ਉਹ ਕਰਕੇ ਪਖੰਡ ਕਰਦੇ ਆ, ਸਾਈਡ ਨਹੀਂ ਦਿੰਦੇ, ਅੱਗੇ ਲਾ ਕੇ ਨਾ ਬੁਲਟ, ਆਪਾਂ ਵੀ ਆਰਾਮ ਨਾਲ ਏਦਾਂ ਸੱਪ ਬਣਾ ਬਣਾ ਕੇ ਜਾਈਦਾ ਰੋਡ ਤੇ। ਬਥੇਰੇ ਹਾਰਨ ਦਿੰਦੇ ਆ, ਫਿਰ ਆਪਾਂ ਵੀ ਕਾਫੀ ਤੰਗ ਕਰਨੇ ਹੁੰਦੇ ਆ। ਲਓ ਵੀ ਬੁੱਗੇ ਪਹੁੰਚ ਗਏ ਆਪਾਂ ਆਪਣੇ ਪਿੰਡ ਵਾਲੇ ਰੋਡ ਤੇ। ਇੱਥੇ ਲੱਗ ਰਿਹਾ ਮੈਚ ਤੇ ਸਾਹਮਣੇ ਆਪਣਾ ਪਿੰਡ ਹੈਗਾ, ਇੱਥੋਂ ਆਪਾਂ ਖੱਬੇ ਹੱਥ ਟਰਨ ਕਰ ਲੈਣਾ। ਮੇਰੇ ਅੱਗੇ ਕੌਣ ਜਾ ਰਿਹਾ ਹੈ? ਆਈ ਨੋ, ਸ਼ਾਇਦ ਮੈਂ ਜਾਣਦਾ, ਬਟ ਨਹੀਂ, ਕੋਈ ਅਨਾਉ ਨਹੀਂ ਹੈ, ਨਹੀਂ ਜਾਣਦਾ, ਸਾਡੇ ਪਿੰਡ ਦਾ ਨਹੀਂ ਹੈਗਾ। ਓਹੋ, ਸ਼ੀਸ਼ਾ ਕਿੱਧਰ ਚਲ ਗਿਆ ਯਾਰ, ਇਹਨੇ ਬਹੁਤ ਤੰਗ ਕੀਤਾ ਹੁਣ ਮੈਨੂੰ। ਸਾਡੇ ਪਿੰਡ ਦੇਖੋ ਕਿੰਨੀ ਸੁੰਨਾ ਪਿਆ ਆ ਇੱਧਰ, ਪਤਾ ਨਹੀਂ ਕਿਸੇ ਨੂੰ ਲੋਹੜੀ ਵੀ ਹੈਗੀ ਆ। ਕੋਈ ਨਹੀਂ ਗੁੱਡਾ ਗੱਡਾ ਚੜ੍ਹਦਾ ਸੀ। ਸ਼ੀਸ਼ਾ ਫੇਰ ਲੂਜ਼ ਹੋ ਗਿਆ ਦੇਖੋ, ਇਹਨੂੰ ਛੱਡ ਕਰਨੀ ਆਉਣੀ ਯਾਰ। ਪਹੁੰਚ ਹੀ ਗਏ ਆਪਾਂ। ਇਹਨੂੰ ਬਹੁਤ ਕਾਹਲੀ ਪਈ ਆ ਕਿ ਮੈਨੂੰ ਸਹੀ ਕਰੋ।
ਲਓ ਵੀ ਬੁੱਗੇ, ਪਹੁੰਚ ਗਏ ਆਪਾਂ ਆਪਣੇ ਹੋਮ। ਚਾਚੇ ਦਾ ਮੁੰਡਾ ਪਿੱਛੇ ਰਹਿ ਗਿਆ ਕਿਉਂਕਿ ਮੈਂ ਤੇਜ਼ ਬਹੁਤ ਚਲਾ ਰਿਹਾ ਸੀਗਾ। ਡੈਡੀ ਹੋਣੀ ਵੀ ਘਰ ਹੀ ਅੱਜ। ਮੈਂ ਲੱਗਾ ਮੋਟਰਸਾਈਕਲ ਉਹਨਾਂ ਦਾ, ਬ੍ਰਦਰ ਦਾ, ਇਸ ਗੁੱਟੀ ਐਮਰਜੈਂਸੀ ਕਰ ਲਈ। ਹੂੰ ਹੂੰ ਰੇ ਹੂੰ ਉਹ ਸੇਰੀ ਕਿਤੇ ਤੁਸੀਂ ਉੱਥੇ ਸ਼ਿਮਲੇ ਆਏ ਦੇ ਹੋ? ਕੀ ਕਹਿ ਰਹੇ ਆ? ਬੰਦ ਹੈਗੀ ਆ, ਚਾਲੂ ਕਰ ਦਿੰਦਾ। ਵੇਖੋ ਕਿੱਦਾਂ ਉਹ ਭੇਦੇ ਜਾਣੀ ਆ, ਲਾਸਾਂ ਕਹਿਣ ਗਈ।
ਠੰਡ ਬੜੀ ਆ ਤੇ ਕੀ ਕਰਨਾ ਮੈਂ ਠੰਡ।
ਠੀਕ ਆ, ਨਜ਼ਾਰੇ ਲੈਣ ਦੇ ਤੁਸੀਂ। ਇਹਨੂੰ ਵੀ ਰਜਾਈ ਚ ਪਾੜ ਦੇਣਾ ਸੀ, ਇਹਨੂੰ ਬੇਦਖਲ ਕਰਤਾ ਜੀ।
ਹਾਂਜੀ ਗਾੜੀ।
ਕੱਲੇ ਨੂੰ ਸਾਈਡ ਤੇ ਕੀਤੇ ਦਾ।